ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੌਜੂਦ ਹਾਂ ਸ੍ਰੀ ਤਰਨਤਾਰਨ ਸਾਹਿਬ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਵਸਾਏ ਹੋਏ ਸਥਾਨ ਤੇ ਅੱਜ ਸੰਗਤਾਂ ਨੂੰ ਦਰਸ਼ਨ ਕਰਾਉਣ ਲਈ ਲੈ ਕੇ ਆਏ ਹਾਂ ਅਤੇ ਇੱਥੋਂ ਦੇ ਇਤਿਹਾਸ ਬਾਰੇ ਸਾਡੇ ਨਾਲ ਜਾਣਕਾਰੀ ਦੇਣ ਲਈ ਮੌਜੂਦ ਹਨ ਸਿੰਘ ਸਾਹਿਬ ਸਰਦਾਰ ਸਤਪਾਲ ਸਿੰਘ ਜੀ, ਜਿਨ੍ਹਾਂ ਕੋਲ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ ਕਿ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਇਹ ਨਗਰ ਵਸਾਇਆ ਗਿਆ ਅਤੇ ਜੋ ਇੱਥੇ ਸਰੋਵਰ ਸਾਹਿਬ ਹੈ, ਉਹ ਮੰਨਿਆ ਜਾਂਦਾ ਕਿ ਏਸ਼ੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਅਤੇ ਹੋਰ ਵੀ ਜਾਣਕਾਰੀ ਇਹਨਾਂ ਕੋਲ ਪ੍ਰਾਪਤ ਕਰਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਇੱਕ ਤੇ ਇਹ ਦੱਸਿਆ ਜਾਵੇ ਕਿ ਜਿਹੜਾ ਇਹ ਗੁਰੂ ਸਾਹਿਬ ਨੇ ਨਗਰ ਵਸਾਇਆ, ਇਹਦੇ ਇਤਿਹਾਸ ਕੀ ਹੈ?
ਇਹ ਜਿਹੜੀ ਨਗਰੀ ਹੈ, ਇਹਦਾ ਨਾਮ ਹੈ ਤਰਨਤਾਰਨ ਸਾਹਿਬ। ਗੁਰਬਾਣੀ ਦੇ ਵਿੱਚ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਗੁਰਬਾਣੀ ਦੇ ਵਿੱਚ ਇਸ ਸ਼ਹਿਰ ਦਾ ਜ਼ਿਕਰ ਕੀਤਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਚਾਰਨ ਕਰਦੇ ਨੇ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਇਹ ਪਾਵਨ ਪਵਿੱਤਰ ਨਗਰੀ ਜਿਹੜੀ ਤਰਨਤਾਰਨ ਸਾਹਿਬ ਹੈ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹਨੂੰ ਵਸਾਇਆ ਏ, ਇਹਨੂੰ ਪ੍ਰਗਟ ਕੀਤਾ ਏ। ਇਹ ਜਿਹੜਾ ਦਿੱਲੀ ਤੇ ਲਾਹੌਰ ਦਾ ਸ਼ਾਹੀ ਮਾਰਗ ਹੈ, ਤੇ ਇਸ ਸ਼ਾਹੀ ਮਾਰਗ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਸ਼ਹਿਰ ਤੇ ਅਸਥਾਨ ਪ੍ਰਗਟ ਕੀਤਾ। ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਸਰੋਵਰ ਦੀ ਖੁਦਵਾਈ ਸ਼ੁਰੂ ਕੀਤੀ। ਸਰੋਵਰ ਤੋਂ ਉਪਰੰਤ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਿਲਕੁਲ ਇਹਦੇ ਕੰਢੇ ਤੇ ਚੜ੍ਹਦੇ ਵਾਲੇ ਪਾਸੇ ਇਹ ਪਾਵਨ ਪਵਿੱਤਰ ਅਸਥਾਨ ਜਿਹੜਾ ਉਹ ਵਸਾਇਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਜਿਹੜਾ ਅਸਥਾਨ ਪ੍ਰਗਟ ਕੀਤਾ, ਇਹਦਾ ਨਾਮ ਹੈ ਸੱਚਖੰਡ sri darbar sahib ਤਰਨਤਾਰਨ ਸਾਹਿਬ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ 1,57,000 ਦੀ ਇਹ ਜ਼ਮੀਨ ਨੂੰ ਖਰੀਦਿਆ ਗਿਆ ਇਸ ਇਲਾਕੇ ਦੇ ਵਿੱਚ ਉਸ ਸਮੇਂ ਦੇ ਮੁਤਾਬਕ, ਤੇ ਪਲਾਸੌਰ, ਖਾਰਾ ਇਤਿਆਦਿਕ ਇਹ ਪਿੰਡਾਂ ਦੀ ਜ਼ਮੀਨ ਨੂੰ ਖਰੀਦਿਆ ਗਿਆ। ਤੇ ਦੁਨੀਆ ਭਰ ਦੇ ਵਿੱਚੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਰੋਵਰ ਸਭ ਤੋਂ ਵੱਡਾ ਬਣਾਇਆ। ਇਹਦੇ ਜਿੱਡਾ ਸਰੋਵਰ ਤਰਨਤਾਰਨ ਸਾਹਿਬ ਜੀ ਦੇ ਪਾਵਨ ਸਰੋਵਰ ਜਿੱਡਾ ਕੋਈ ਦੁਨੀਆ ਦੇ ਵਿੱਚ ਐਡਾ ਸਰੋਵਰ ਨਹੀਂ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਇੱਥੇ ਵਸਾਇਆ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਬੜੀ ਕਿਰਪਾ ਕੀਤੀ ਤਰਨਤਾਰਨ ਸਾਹਿਬ ਜੀ ਦੀ ਨਗਰੀ ਤੇ। ਇੱਥੇ ਜਿੰਨੇ ਵੀ ਲਿਵਾਰਸ ਕੋਹੜੀ ਸਨ, ਜਿਨ੍ਹਾਂ ਨੂੰ ਕੋਹੜ ਹੋਇਆ ਸੀ, ਸਰੀਰਾਂ ਤੇ ਜ਼ਖਮ ਸਨ, ਜਿਨ੍ਹਾਂ ਦਾ ਵਾਲੀ ਵਾਰਸ ਕੋਈ ਨਹੀਂ ਸੀ, ਕੋਈ ਦਵਾ ਦਾਰੂ ਦੇਣ ਵਾਲਾ ਕੋਈ ਨਹੀਂ ਸੀ, ਇਸ ਤੋਂ ਇਲਾਵਾ ਜਿਨ੍ਹਾਂ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ, ਉਹਨਾਂ ਨੂੰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗਲੇ ਲਾਇਆ। ਗੁਰਬਾਣੀ ਦਾ ਬਚਨ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹੋ ਬਿਰਧ ਸੁਆਮੀ ਸੰਦਾ। ਗੁਰੂ ਨਾਨਕ ਦੇ ਘਰ ਦਾ ਇਹ ਬਖਸ਼ਿਸ਼ ਹੈ ਕਿ ਜਿਹਦਾ ਕੋਈ ਵੀ ਸੰਸਾਰ ਦੇ ਵਿੱਚ ਨਹੀਂ ਹੁੰਦਾ, ਉਹਦਾ ਗੁਰੂ ਨਾਨਕ ਦੇਵ ਜੀ ਦਾ ਘਰ ਜਾਂ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਆਸਰਾ ਉਹਨੂੰ ਮਿਲ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਨੇ ਜਿਹੜੇ ਕੋਹੜੀਆਂ ਨੂੰ ਇੱਥੇ ਪਨਾਹ ਦਿੱਤੀ, ਆਪਣੇ ਕੋਲ ਰੱਖਿਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੀ ਮਲਮ ਪੱਟੀ ਆਪਣੇ ਹੱਥਾਂ ਦੇ ਨਾਲ ਕੀਤੀ। ਇਸ ਤੋਂ ਇਲਾਵਾ ਉਹਨਾਂ ਨੂੰ ਦਵਾ ਦਾਰੂ ਸਤਿਗੁਰੂ ਜੀ ਆਪਣੇ ਹੱਥੀਂ ਦਿੰਦੇ ਰਹੇ, ਪ੍ਰਸ਼ਾਦਾ ਪਾਣੀ ਉਹਨਾਂ ਨੂੰ ਹੱਥੀਂ ਆਪਣੇ ਛਕਾਉਂਦੇ ਰਹੇ ਤੇ ਸਮੇਂ ਦੇ ਮੁਤਾਬਕ ਸੇਵਾ ਚੱਲਦੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਇੱਥੇ ਇੱਕ ਕੋਹੜ ਹੱਤਾ ਵੀ ਬਣਾਇਆ, ਜਿਹਦੇ ਵਿੱਚ ਇੱਕ ਜਗ੍ਹਾ ਤੇ ਰੱਖ ਕਰਕੇ ਉਹਨਾਂ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਉਹਨਾਂ ਦੀਆਂ ਹਰ ਤਰ੍ਹਾਂ ਕਰਕੇ ਦੇਖਭਾਲ ਕੀਤੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਦੋ ਦਿਹਾੜੇ ਜਿਹੜੇ ਨੇ ਉਹ ਵਸਾਏ, ਵਾਹਿਗੁਰੂ ਪ੍ਰਗਟ ਕੀਤੇ। ਦੋ ਦਿਹਾੜੇ ਜਿਹੜੇ ਨੇ ਉਹ ਪ੍ਰਚਲਿਤ ਨੇ ਅੱਜ ਵੀ, 14 ਦਾ ਦਿਹਾੜਾ ਤੇ ਮੱਸਿਆ ਦਾ ਦਿਹਾੜਾ। 14 ਜਿਹੜਾ 14 ਦਾ ਦਿਹਾੜਾ ਏ, ਜਿਸ ਦਿਨ ਸੂਰਜ ਡੁੱਬਦੇ ਨੂੰ, ਜਾਣੀ ਕਿ ਪੁੰਨਿਆ ਤੇ ਸੂਰਜ ਚੰਦਰਮਾ ਪੂਰਾ ਚੜ੍ਹਦਾ ਏ, ਤੇ ਜਿਸ ਦਿਨ ਚੰਦਰਮਾ ਘਟਦੇ ਨੂੰ 14 ਦਿਨ ਹੋ ਜਾਂਦੇ ਨੇ ਉਹਨੂੰ 14 ਕਿਹਾ ਜਾਂਦਾ ਏ, ਤੇ 15ਵੇਂ ਦਿਨ ਜਿਸ ਦਿਨ ਸਾਰਾ ਚੰਦਰਮਾ ਦਿਸਣੋਂ ਹਟ ਜਾਂਦਾ ਏ ਉਸ ਦਿਹਾੜੇ ਨੂੰ ਮੱਸਿਆ ਦਾ ਦਿਹਾੜਾ ਕਿਹਾ ਜਾਂਦਾ, ਕਿਉਂਕਿ ਉਸ ਦਿਨ ਕਾਲੀ ਬੋਲੀ ਰਾਤ ਹੁੰਦੀ ਹੈ, ਹਨੇਰੀ ਰਾਤ ਹੁੰਦੀ ਹੈ, ਉਹਨੂੰ ਮੱਸਿਆ ਦਾ ਦਿਹਾੜਾ ਕਿਹਾ ਜਾਂਦਾ ਹੈ। ਇਹਨਾਂ ਦੋ ਦਿਨਾਂ ਤੇ ਇਲਾਕੇ ਦੀਆਂ, ਦੂਰ ਦਰੇਡੇ ਦੀਆਂ, ਇਸ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ ਸੰਗਤਾਂ ਨੇ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਇਸ ਮੱਸਿਆ ਤੇ 14 ਦੇ ਦਿਹਾੜੇ ਤੇ ਆ ਕੇ ਇਸ਼ਨਾਨ ਕਰਦੀਆਂ ਨੇ, ਦਰਸ਼ਨ ਕਰਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਸੇਵਾਵਾਂ ਕਰਦੀਆਂ ਨੇ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਨੇ ਇੱਥੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਇੱਥੇ ਦੋ ਸਥਾਨ ਨੇ ਸ਼ਹਿਰ ਦੇ ਵਿੱਚ ਜਿਹੜੇ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਨੇ। ਪਹਿਲਾ ਅਸਥਾਨ ਹੈ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ, ਇਹ ਵੀ ਸ਼ਹਿਰ ਦੇ ਵਿੱਚ, ਇੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪ ਬੈਠਿਆ ਕਰਦੇ ਸਨ, ਆਰਾਮ ਕਰਿਆ ਕਰਦੇ ਸਨ। ਦੂਜਾ ਅਸਥਾਨ ਹੈ ਬੀਬੀ ਭਾਨੀ ਜੀ ਦਾ ਖੂਹ, ਆਪਣੇ ਮਹਿਲਾਂ ਦੇ ਨਾਮ ਤੇ ਇਹ ਜਿਹੜਾ ਦੂਜਾ ਖੂਹ ਲਵਾਇਆ ਤੇ ਉਹ ਵੀ ਅੱਜ ਅਸਥਾਨ ਪ੍ਰਗਟ ਹੈ, ਚਰਨ ਛੋਹ ਪ੍ਰਾਪਤ ਹੈ ਗੁਰੂ ਅਰਜਨ ਦੇਵ ਜੀ ਦਾ। ਇਸ ਤਰੀਕੇ ਦੇ ਨਾਲ ਸ਼ਾਹੀ ਮਾਰਗ ਤੇ ਕਿਰਪਾ ਕੀਤੀ। ਉਸ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਤੇ ਉਹਨਾਂ ਦੇ ਸਾਹਿਬਜ਼ਾਦੇ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਉਹਨਾਂ ਦਾ ਵੀ ਇੱਥੇ ਅਸਥਾਨ ਹੈ ਜਿਹੜਾ ਪਰਿਕਰਮਾ ਦੇ ਵਿੱਚ ਹੈ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਿੱਲੀ ਤੋਂ ਚੰਦੂ ਨੂੰ ਨੱਥ ਪਾ ਕਰਕੇ ਲੈ ਕੇ ਆਏ ਸਨ ਤੇ amritsar ਸਾਹਿਬ ਤੇ ਲਾਹੌਰ ਨੂੰ ਚੱਲੇ ਸਨ, ਉਦੋਂ ਰਸਤੇ ਦੇ ਵਿੱਚ ਪਹੁੰਚਦਿਆਂ ਜਦੋਂ ਤਰਨਤਾਰਨ ਸਾਹਿਬ ਪਹੁੰਚੇ ਤੇ ਤਰਨਤਾਰਨ ਸਾਹਿਬ ਦੇ ਅਸਥਾਨ ਤੇ ਇਸ ਜਗ੍ਹਾ ਤੇ ਇੱਕ ਰਾਤ ਦਾ ਸਮਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕੱਟਿਆ ਤੇ ਚੰਦੂ ਨੂੰ ਨੱਥ ਪਾਈ ਹੋਈ ਸੀ ਤੇ ਚੰਦੂ ਨੂੰ ਇਸ ਅਸਥਾਨ ਤੇ ਲਿਆ ਕਰਕੇ ਬੱਧਾ ਵੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਉਹ ਅਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ।
ਤੇ ਇਸ ਤੋਂ ਇਲਾਵਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਬੇਅੰਤ ਇਸ ਨਗਰੀ ਤੇ ਕਿਰਪਾ ਕੀਤੀ। ਉਸ ਗੁਰੂ ਸਾਹਿਬਾਨ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਵੀ ਆ ਰਿਹਾ ਹੈ, ਜਿਹੜਾ ਆਉਣ ਵਾਲੀ 20 ਤਰੀਕ ਨੂੰ, 20 ਅਪ੍ਰੈਲ ਨੂੰ ਆ ਰਿਹਾ ਹੈ। ਤੇ 20 ਤਰੀਕ ਤੋਂ 11 ਤਰੀਕ ਤੋਂ ਲੈ ਕੇ 20 ਤਰੀਕ ਤੱਕ ਲਗਾਤਾਰ 9 ਦਿਨ ਇੱਥੇ ਗੁਰਮਤਿ ਸਮਾਗਮ ਵੀ ਹੋ ਰਹੇ ਆ, ਜਿਹਦੇ ਵਿੱਚ ਵਿਸਾਖੀ ਦਾ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ ਤੇ ਜਿਹਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵੀ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ। ਇੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਹਨਾਂ ਦਿਹਾੜਿਆਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਚੱਲ ਕਰਕੇ ਆ ਰਹੀਆਂ ਨੇ ਤੇ ਸ਼ਹਿਰ ਦੀਆਂ, ਇਲਾਕੇ ਦੀਆਂ ਸਭਾ ਸੁਸਾਇਟੀਆਂ, ਜਥੇਬੰਦੀਆਂ ਦਾ ਬਹੁਤ ਵੱਡਾ ਸੰਯੋਗ ਹੈ ਤੇ ਉਹਨਾਂ ਦੇ ਸੰਯੋਗ, ਸੰਗਤਾਂ ਦੇ ਸੰਯੋਗ ਦੇ ਸਦਕਾ ਇਹ ਸੱਚਖੰਡ sri darbar sahib ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਚੜ੍ਹਦੀ ਕਲਾ ਦੇ ਨਾਲ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿਹਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਥਾਪਿਆ ਤੇ ਪ੍ਰਗਟ ਕੀਤਾ।
ਸਿੰਘ ਸਾਹਿਬ, ਜਿਹੜੇ ਦਿਹਾੜੇ ਮਨਾਏ ਜਾ ਰਹੇ ਆ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ, ਇਹ ਸ਼ਹਿਰ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਵਿੱਚ ਮਨਾਏ ਜਾਣਗੇ?
ਇਹ ਅੱਜ ਤੋਂ ਲੈ ਕੇ 11 ਅਪ੍ਰੈਲ ਤੋਂ ਲੈ ਕੇ ਤੇ 17 ਅਪ੍ਰੈਲ ਤੱਕ ਗੁਰੂ ਘਰਾਂ ਦੇ ਵਿੱਚ ਵੱਖ-ਵੱਖ ਸ਼ਹਿਰ ਦੀਆਂ ਜਿਹੜੀਆਂ ਕਲੋਨੀਆਂ ਨੇ ਉਹਨਾਂ ਦੇ ਵਿੱਚ ਇਹ ਸਮਾਗਮ ਰੱਖੇ ਗਏ ਨੇ। ਸ਼ਾਮ ਦੇ ਸਮਾਗਮ ਜਿਹੜੇ ਨੇ ਉਹ ਪ੍ਰਾਰੰਭ ਹੋਇਆ ਕਰਨਗੇ ਤੇ ਚੱਲਦੇ ਹੋਏ ਲਗਾਤਾਰ ਰੋਜ਼ਾਨਾ ਹੀ ਇਹ ਚੱਲਣਗੇ। ਤੇ ਉਹਦੇ ਤੋਂ ਬਾਅਦ 18, 19 ਤੇ 20 ਤਰੀਕ ਨੂੰ, 18 ਨੂੰ ਨਗਰ ਕੀਰਤਨ ਇੱਥੇ ਸ਼ਹਿਰ ਦੇ ਵਿੱਚ ਪ੍ਰਾਰੰਭ ਹੋਵੇਗਾ ਤੇ ਉਹਦੇ ਨਾਲ 18 ਨੂੰ ਸਮਾਗਮ ਵੀ ਹੈ, 19 ਨੂੰ ਵੀ ਸਮਾਗਮ ਤੇ 20 ਨੂੰ ਵੀ ਸਮਾਗਮ ਜਿਹੜੇ ਨੇ ਉਹ sri darbar sahib ਵਿਖੇ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਹੋਣਗੇ। ਤੇ ਇਸ ਤਰੀਕੇ ਦੇ ਨਾਲ ਤਕਰੀਬਨ 9 ਦਿਨ ਇਹ ਲਗਾਤਾਰ ਗੁਰਮਤਿ ਸਮਾਗਮ ਜਿਹੜੇ ਨੇ ਉਹ ਚੱਲਣਗੇ।
ਸਿੰਘ ਸਾਹਿਬ, ਇਹ 9 ਦਿਨ ਜਿਹੜੇ ਸਮਾਗਮ ਚੱਲਣਗੇ ਤੇ ਸੰਗਤਾਂ ਨੂੰ ਕੀ ਮੈਸੇਜ ਤੇ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਇਹਨਾਂ ਸਮਾਗਮਾਂ ਦੇ ਵਿੱਚ ਵਿਸਾਖੀ ਦਾ ਦਿਹਾੜਾ ਵੀ ਆ ਰਿਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਦਿਹਾੜਾ ਵੀ ਆ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਖਾਲਸੇ ਪੰਥ ਦੇ ਜਿਹੜਾ ਸਾਜਣਾ ਦਿਵਸ ਆ ਰਿਹਾ ਹੈ, ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ, ਉਹ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਆਓ ਗੁਰੂ ਘਰ ਦੀ ਸੇਵਾ ਕਰੋ ਪਰਿਵਾਰਾਂ ਸਮੇਤ ਅਤੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਛਕੋ, ਖੰਡੇ ਬਾਟੇ ਦੀ ਪੌਲ ਛਕੋ ਅਤੇ ਖੰਡੇ ਬਾਟੇ ਦੀ ਪੌਲ ਛਕ ਕਰਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰੋ। ਗੁਰੂ ਘਰ ਦੀਆਂ ਸੇਵਾਵਾਂ ਕਰਕੇ, ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਲਾਹਾ ਪ੍ਰਾਪਤ ਕਰੋ। ਇਹੋ ਮੈਂ ਬੇਨਤੀ ਜਿਹੜੀ ਹੈ ਉਹ ਸਮੂਹ ਸੰਗਤਾਂ ਨੂੰ ਕਰਨਾ ਚਾਹੁੰਦਾ ਹਾਂ ਅਤੇ ਸਮੁੱਚੇ ਪ੍ਰਬੰਧ ਵੱਲੋਂ ਸਾਰੀਆਂ ਸੰਗਤਾਂ ਨੂੰ ਪ੍ਰਬੰਧ ਦੇ ਵਿੱਚ ਸਹਿਯੋਗ ਦੇਣ ਵਾਸਤੇ ਵੀ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ।
ਸੋ ਆਪਾਂ ਮੌਜੂਦ ਹਾਂ ਤਰਨਤਾਰਨ sri darbar sahib ਵਿਖੇ ਦੇ ਸਿੰਘ ਸਾਹਿਬ ਵੱਲੋਂ ਸਾਰੇ ਇਤਿਹਾਸ ਬਾਰੇ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਨਾਏ ਜਾ ਰਹੇ ਪ੍ਰਕਾਸ਼ ਪੁਰਬ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਾਨੂੰ ਦਿਓ ਆਗਿਆ, ਅਗਲੀ ਸਟੋਰੀ ਦੇ ਵਿੱਚ ਤੁਹਾਨੂੰ ਫਿਰ ਦੁਬਾਰਾ ਲੈ ਕੇ ਆਵਾਂਗੇ। ਓਨਾ ਚਿਰ ਲਈ ਧੰਨਵਾਦ।